ਮਿਸ ਪੰਜਾਬਣ ਪ੍ਰੋਗਰਾਮ ਲੋਹੜੀ ਧੀਆਂ ਦੀ ਸੁਸ਼ੀਲ ਖੁੱਲਰ ਦੀ ਅਗਵਾਈ ਵਿੱਚ ਮਲੋਟ ਐਡਵਰਡਗੰਜ ਗੈਸਟ ਹਾਊਸ ਵਿਖੇ ਕਰਵਾਇਆ ਗਿਆ। ਇਸ ਵਿੱਚ ਡੇਢ ਸੌ ਤੋਂ ਵੱਧ ਬੱਚਿਆਂ ਨੇ ਭਾਗ ਲਿਆ। ਗਿੱਧਾ, ਭੰਗੜਾ, ਬੋਲੀਆਂ ਦੀਆਂ ਆਪਣੀਆਂ ਪੇਸ਼ਕਾਰੀਆਂ ਕੀਤੀਆਂ ਅਤੇ ਇਸ ਮੌਕੇ ਮੁੱਖ ਮਹਿਮਾਨ ਹਲਕਾ ਇੰਚਾਰਜ ਅਮਰਪ੍ਰੀਤ ਸਿੰਘ ਭੱਟੀ ਤੇ ਤਿੰਨ ਜੱਜਾਂ ਵੱਲੋਂ ਬਹੁਤ ਹੀ ਵਧੀਆ ਜੱਜਮੈਂਟ ਕੀਤੀ ਗਈ। ਇਸ ਵਿੱਚ ਬੱਚਿਆਂ ਵੱਲੋਂ ਪੇਸ਼ਕਾਰੀਆਂ ਬਹੁਤ ਹੀ ਦਿਲ ਖਿੱਚਵੀਆਂ ਸਨ। ਇਸ ਮਿਸ ਪੰਜਾਬਣ ਪ੍ਰੋਗਰਾਮ ਵਿੱਚ ਪੰਜਾਬ ਦੇ ਕਈ ਜ਼ਿਲ੍ਹਿਆਂ ਤੋਂ ਬੱਚੇ ਆਏ ਸਨ। ਗੁਰਦਾਸਪੁਰ, ਅਨੰਦਪੁਰ ਸਾਹਿਬ, ਫਾਜ਼ਿਲਕਾ, ਫਿਰੋਜ਼ਪੁਰ, ਸਾਬੋਕੀ, ਤਲਵੰਡੀ, ਸ਼੍ਰੀ ਮੁਕਤਸਰ ਸਾਹਿਬ, ਗਿੱਦੜਬਾਹਾ ਆਦਿ ਜ਼ਿਲ੍ਹਿਆਂ ਤੋਂ ਬੱਚੇ ਆਏ ਹੋਏ ਸਨ ਅਤੇ ਆਏ ਹੋਏ ਬੱਚਿਆਂ ਨੂੰ ਸਨਮਾਨ ਚਿੰਨ੍ਹ ਦੇ ਕੇ ਸਨਮਾਨਿਤ ਕੀਤਾ ਗਿਆ। ਇਸ ਪ੍ਰੋਗਰਾਮ ਦੇ ਵਿੱਚ ਐਂਡ ਤੇ ਇੱਕ ਮਿਸ ਪੰਜਾਬਣ ਮੁਟਿਆਰ ਸੀਨੀਅਰ ਅਤੇ ਇੱਕ ਜੂਨੀਅਰ ਮਿਸ ਪੰਜਾਬਣ ਮੁਟਿਆਰ ਕੱਢੀ ਗਈ, ਜਿਨ੍ਹਾਂ ਨੂੰ ਕੈਸ਼ ਪ੍ਰਾਈਜ਼ ਅਤੇ ਸੱਗੀ ਫੁੱਲ ਅਤੇ ਮੋਮੈਂਟੋ ਦੇ ਕੇ ਸਨਮਾਨਿਤ ਕੀਤਾ ਗਿਆ।
ਕਹਿੰਦੇ ਠੀਕ ਹੈ। ਕੁਛ ਵੀ ਨਹੀਂ ਪੁੱਛਿਆ, ਹਾਂ ਜਾਂ ਨਾ ਕਹਿ ਕੇ ਬਹਿ ਜਾ, ਚਾਹ ਪੀਂਦੇ ਆ, ਸੇਵਾ ਕੀ ਕਰੀਏ? ਮੈਂ ਕਿਹਾ ਨਹੀਂ ਯਾਰ, ਸੇਵਾ ਹੀ ਹੈ। ਕਹਿੰਦੇ ਬਸ ਠੀਕ ਹੈ। ਇਹਨਾਂ ਨੇ ਇਹ ਨਹੀਂ ਪੁੱਛਿਆ ਕਿ ਕਰਨਾ।
ਕੁੜੀ ਪੰਜ ਦਰਿਆਵਾਂ ਦੀ ਪਰੀ, ਮਾਹਿਰਾ ਕੰਧਾਰੀ। ਮੇਰੇ ਵੱਲੋਂ ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਆਈ ਹਾਂ ਹੈਦਰਾਬਾਦ ਤੋਂ।
ਚਾਲੀ ਨੰਬਰ ਸਟਾਰਟ ਕਰੋ।
ਕੁੜੀ ਪੰਜ ਦਰਿਆਵਾਂ ਦੀ ਪਰੀ, ਮਾਹੀ ਦਾ ਕੰਧਾਰੀ, ਮੇਰੇ ਵੱਲੋਂ ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਆਈ ਹਾਂ ਹੈਦਰਾਬਾਦ ਤੋਂ।
ਲੈ ਜਾ ਮੈਨੂੰ ਪੱਟ ਹੋਣਿਆ ਵੇ, ਬੜਾ ਦਿਲ ਕਰਦਾ ਏ। ਸਭ ਮਿੱਠੀ ਮਿੱਠੀ ਤਾੜੀ ਮਾਰ ਦਿਓ। ਸਾਰੀਆਂ ਨੇ ਪਾਇਆ ਨਵਾਂ ਹੀ ਟ੍ਰੈਂਡ ਆਇਆ, ਮੈਨੂੰ ਕਿੱਲ ਕਰਦਾ ਏ। ਜਦੋਂ ਪਾ ਕੇ ਆਈ ਨੂੰ ਉਦੋਂ ਤੱਕੇਗਾ ਤੂੰ ਮੈਨੂੰ, ਪਾ ਕੇ ਆਈ ਨੂੰ ਉਦੋਂ ਤੱਕੇਗਾ ਤੂੰ ਮੈਨੂੰ, ਜੱਟਾ ਪਿਆਰ ਤੈਨੂੰ ਹੋ ਜਾਣਾ ਦੁਬਾਰਾ ਜੱਟੀਏ। ਇੱਕ ਵਾਰੀ ਜ਼ੋਰਦਾਰ ਤਾੜੀਆਂ ਮਾਰ ਦਿਓ। ਪਤੰਗ ਜੱਟੀਏ, ਉੱਡਦਾ ਸੰਧੂਰੀ ਜਿਹਾ ਰੰਗ ਜੱਟੀਏ, ਨੀ ਲੁਧਿਆਣੇ ਜਾਮ ਲੱਗਿਆ ਤੇਰਾ ਨਖਰਾ ਰਾਸ ਨਾ ਆਵੇ, ਨੀ ਗਿੱਧੇ ਵਿੱਚ ਤੂੰ ਨੱਚਦੀ ਪੁੱਤ ਜੱਟ ਦਾ ਬੋਲੀਆਂ, ਜੱਟ ਦਾ ਬੋਲੀਆਂ।
ਗੁਰੂ ਨਾਨਕ ਜੀ ਦੀ ਮਿਹਰ ਮੇਰੇ ਤੇ, ਗੁਰੂ ਨਾਨਕ ਜੀ ਦੀ ਮਿਹਰ ਮੇਰੇ ਤੇ, ਮਾਂ ਪਿਓ ਸਿੱਖਿਆ ਪਾਈ। ਹਰ ਮੈਦਾਨ ਫਤਿਹ ਕਰਾਂ ਮੈਂ, ਹਾਂ ਪੰਜਾਬਣ ਜਾਈ। ਹਰ ਮੈਦਾਨ ਫਤਿਹ ਕਰਾਂ ਮੈਂ, ਹਾਂ ਪੰਜਾਬਣ ਜਾਈ। ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੇਰਾ ਨਾਮ ਸਮਰਿੱਧੀ ਹੈ, ਮੈਂ ਮਲੋਟ ਸ਼ਹਿਰ ਦੀ ਰਹਿਣ ਵਾਲੀ ਹਾਂ ਤੇ ਇਸੇ ਹੀ ਸਾਲ ਆਪਣੇ ਬੀ ਏ ਐਮ ਐਸ ਦੀ ਪੜ੍ਹਾਈ ਸ਼ੁਰੂ ਕਰਨ ਜਾ ਰਹੀ ਹਾਂ। ਧੰਨਵਾਦ।
ਸ਼ਾਵਾ ਘੁੰਡ ਚੁੱਕ ਕੇ, ਓਏ ਹੋਏ ਘੁੰਡ ਚੁੱਕ ਕੇ ਜਾ ਕੇ ਕਹਨੀ ਮੈਂ ਪਾਈ ਰਾਤ ਨੂੰ।
ਵਰਗੀ ਜੁੱਤੀ, ਸ਼ਹਿਰ ਬਠਿੰਡੇ ਲੋਕ ਬੁਰੇ ਨੇ, ਕੱਢਦੇ ਗਾਲ ਕਸੂਤੀ, ਪਟਿਆਲੇ ਜਿਹਾ ਹੁਸਨ ਕਿਤੇ ਨਾ।
ਕੁੜਤੀ ਤੇ ਬੁੱਢੀਆਂ ਪਵਾਈਆਂ ਨੇ ਮੈਂ ਨਾੜੀਆਂ।
ਰੂਪ ਦੀਆਂ ਰੱਜੀਆਂ ਪੰਜਾਬ ਦੀਆਂ ਡਾਲੀਆਂ, ਮੱਕੀ ਦੀ ਰੋਟੀ ਸੋਨੇ ਸੋਨੇ ਦੀਆਂ ਵਾਲੀਆਂ, ਮੱਕੀ ਦੀ ਰੋਟੀ ਸੋਨੇ ਦੀਆਂ ਵਾਲੀਆਂ, ਕੁੜੀਆਂ ਪੰਜਾਬ ਦੀਆਂ ਡਾਢੀਆਂ ਸੁਖਾਲੀਆਂ, ਕੁੜੀਆਂ ਪੰਜਾਬ ਦੀਆਂ।
ਮੇਰੀ ਆਨ ਪੰਜਾਬਣ, ਮੇਰੀ ਸ਼ਾਨ ਪੰਜਾਬਣ।
ਬਾਜ ਪਿੱਪਲ ਨਾ ਸੌਂਦੇ, ਵੰਗਾਂ ਬਾਝ ਕਲਾਈਆਂ, ਸੱਗੀ ਫੁੱਲ ਸਿਰਾਂ ਤੇ ਸੋਹਣੇ, ਪੈਰੀਂ ਝਾਂਜਰਾਂ ਪਾਈਆਂ, ਸੂਬੇਦਾਰਨੀਆਂ ਬਣ ਕੇ ਪੰਜਾਬ ਦੀਆਂ ਮਿਲਣ ਆਈਆਂ। ਆਓ।
Good good good.
ਨੱਚਾਂ ਨੱਚਾਂ ਨੀ ਮੈਂ ਨੱਚਦੀ ਨਾ ਥੱਕਾਂ ਨੀ, ਮੈਂ ਨੱਚਾਂ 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 ਨੀ, ਮੈਂ ਅੱਗ ਵਾਂਗੂ ਮਚਾ ਦੇਵਾਂ ਵਿਹੜਾ ਕੁੜੀਓ। ਨੀ ਮੈਂ ਨੱਚ ਨੱਚ ਪੱਟਦੀ ਆਂ ਵਿਹੜਾ ਕੁੜੀਓ, ਨੀ ਮੈਂ ਨੱਚ ਨੱਚ ਪੱਟਦੀ ਆਂ ਵਿਹੜਾ ਕੁੜੀਓ, ਨੀ ਮੈਂ ਨੱਚ ਨੱਚ ਪੱਟਦੀ ਆਂ ਵਿਹੜਾ ਕੁੜੀਓ। ਮੈਂ ਧਰਮਾਂ ਦੇ ਇਸ ਧੁੰਦਲੇ ਸ਼ੀਸ਼ੇ ਤੇ ਸੱਚ ਦਾ ਪੱਥਰ ਮਾਰ ਦੇਵਾਂ। ਮੈਂ ਗੁਰਦੁਆਰੇ ਵਿੱਚ ਵਾਹਿਗੁਰੂ ਵਾਹਿਗੁਰੂ ਬੋਲਾਂਗੀ। ਮੈਂ ਖੁਦਾ ਦੇ ਘਰ ਜਾ ਕੇ ਬਾਲੂੰ ਮੋਮਬੱਤੀਆਂ, ਮੈਂ ਯੀਸ਼ੂ ਦੇ ਘਰ ਜਾ ਕੇ ਰੋਜ਼ਾ ਖੋਲਾਂਗੀ। ਹੇ ਰੱਬ ਦੇ ਬੰਦਿਓ, ਰੱਬ ਕਰਕੇ ਆਏ ਨੇ ਜੀ, ਨਾਨਕੇ ਆਏ ਨੇ, ਕੀ ਕੁਝ ਲੈ ਆਏ ਨੇ ਜੀ, ਕੀ ਕੁਝ ਲੈ ਆਏ ਨੇ। ਆਪਣੀ ਪਹਿਚਾਨ ਬਣਾਈ ਹੈ। ਅਮਨ ਪਜੇਰਵਾਲ ਵੀ ਉਹਨਾਂ ਵਾਂਗੂ ਥੋੜ੍ਹੀ ਜਿਹੀ ਪਹਿਚਾਨ ਬਣਾ ਲਈ।
ਰੂਪ ਦੀਆਂ ਰੱਜੀਆਂ ਪੰਜਾਬ ਦੀਆਂ ਡਾਲੀਆਂ, ਮੱਕੀ ਦੀ ਰੋਟੀ ਸੋਨੇ ਸੋਨੇ ਦੀਆਂ ਵਾਲੀਆਂ, ਮੱਕੀ ਦੀ ਰੋਟੀ ਸੋਨੇ ਦੀਆਂ ਵਾਲੀਆਂ, ਕੁੜੀਆਂ ਪੰਜਾਬ ਦੀਆਂ ਡਾਢੀਆਂ ਸੁਖਾਲੀਆਂ, ਕੁੜੀਆਂ ਪੰਜਾਬ ਦੀਆਂ ਡਾਢੀਆਂ ਸੁਖਾਲੀਆਂ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਮੇਰਾ ਨਾਮ ਬਲਜੀਤ ਕੌਰ, ਮੇਰਾ ਪਿੱਲਾ ਨੰਬਰ ਚੌਵੀ ਹੈ ਜੀ। ਮੈਂ ਜ਼ਿਲ੍ਹਾ ਗੁਰਦਾਸਪੁਰ, ਸ਼ਹਿਰ ਬਟਾਲਾ ਦੀ ਨਿਵਾਸੀ ਹਾਂ।
Good good good.
ਨੂੰ ਮਿਲੀ ਵੇ ਬੋਲੀਆਂ ਦੀ ਗੁੜਤੀ। ਪਿਤਾ ਮਨਪ੍ਰੀਤ ਸਿੰਘ ਜੋ ਭੰਗੜੇ ਦੇ ਫਨਕਾਰ ਨੇ, ਮਾਤਾ ਕਰਮਜੀਤ ਕੌਰ ਜੋ ਕਰਦੇ ਪਿਆਰ ਨੇ। ਸਿਰਾਂ ਉੱਤੇ ਸੱਗੀ ਫੁੱਲ, ਲਹਿੰਗੇ ਫੁਲਕਾਰੀਆਂ। ਮਿਸ ਪੰਜਾਬਣ ਬਣਨ ਲਈ ਹਰਮਨ ਨੇ ਖਿੱਚੀਆਂ ਤਿਆਰੀਆਂ। ਮਿਸ ਪੰਜਾਬਣ ਬਣਨ ਲਈ ਹਰਮਨ ਨੇ ਖਿੱਚੀਆਂ ਤਿਆਰੀਆਂ। ਸਤਿ ਸ਼੍ਰੀ ਅਕਾਲ ਜੱਜ ਸਾਹਿਬਾਨ। ਅੱਜ ਮੈਂ ਤੁਹਾਡੇ ਸਾਹਮਣੇ ਪੰਜਾਬ ਦੀ ਮਸ਼ਹੂਰ ਗਾਇਕਾ, ਜਿਨ੍ਹਾਂ ਨੂੰ ਪੰਜਾਬ ਦੀ ਕੋਇਲ ਵੀ ਕਿਹਾ ਜਾਂਦਾ ਹੈ, ਬੀਬਾ ਸੁਰਿੰਦਰ ਕੌਰ ਜੀ ਦਾ ਇੱਕ ਮਿੱਠਾ।
ਜਿਹਾ ਗੀਤ ਬਣ ਮੋਰਨੀ ਪੱਗਾਂ ਦੇ ਵਿੱਚ ਨੱਚਾਂ ਪੇਸ਼ ਕਰ ਪੇਸ਼ ਕਰ ਰਹੀ ਹਾਂ। ਆਸ ਹੈ ਤੁਹਾਨੂੰ ਪਸੰਦ ਆਵੇਗੀ। ਧੰਨਵਾਦ।
ਲਾਜ ਮੇਰੇ ਨੀ ਲਾੜੇ ਧੀਏ ਲੰਮੀਏ, ਕੰਮ ਧੰਦਾ ਸਾਰਾ ਸਾਂਭ ਲੂੰ, ਸੂਟ ਕੱਢ ਲੈ ਗੁਲਾਬ ਪੂਰੇ ਸ਼ੀਟ ਦਾ, ਨਾਂ ਤੇਰਾ ਜੱਗ ਤੇ ਰਹੂ। ਸੂਟ ਕੱਢ ਲੈ ਗੁਲਾਬ ਪੂਰੇ ਸ਼ੀਟ ਦਾ, ਨਾਂ ਤੇਰਾ ਜੱਗ ਤੇ ਰਹੂ।
ਮੈਂ ਮਰ ਜਾ ਨੀ, ਆ ਦੇਖ ਕੁੱਤੇ ਦਾ ਬਾਪੂ ਕਿਵੇਂ ਪਿਟਰ ਪਿਟਰ ਝਾਕੀ ਜਾਂਦਾ।
ਨੀ ਬੂ ਮੈਂ ਮਰ ਗਈ। ਇਹ ਲਾਗਣ ਦੇ ਹੁੰਦੇ ਆ ਜੋ ਵਿਆਹਾਂ 'ਚ ਕਰ
ਦੀਆਂ ਉੱਚੀਆਂ ਤੇ ਲੰਮੀਆਂ ਜੱਟੀਆਂ ਪੰਜਾਬ ਦੀਆਂ, ਉੱਚੀਆਂ ਤੇ ਲੰਮੀਆਂ, ਨੱਚ ਨੱਚ ਧਰਤ ਹਿਲਾਉਣਗੀਆਂ, ਅੱਜ ਗਿੱਧੇ 'ਚ ਧਮਾਲਾਂ ਪਾਉਣਗੀਆਂ, ਅੱਜ ਗਿੱਧੇ 'ਚ ਧਮਾਲਾਂ ਪਾਉਣਗੀਆਂ। ਸਾਰਿਆਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ। ਮੇਰਾ ਨਾਮ ਹੈ ਰੁਪਿੰਦਰ ਕੌਰ ਤੇ ਮੈਂ ਗੁਰੂਆਂ ਦੀ ਧਰਤੀ ਸ਼੍ਰੀ ਅਨੰਦਪੁਰ ਸਾਹਿਬ ਦੀ ਵਸਨੀਕ ਹਾਂ।
ਦਾ ਕਿੱਸਾ ਕਿਸ ਕਿੱਸਾਕਾਰ ਦਾ ਸਭ ਤੋਂ ਵੱਧ ਮਕਬੂਲ ਹੋਇਆ ਸੀ?
ਵਾਰਿਸ ਸ਼ਾਹ। ਵੀਰਾ ਵਹੁਟੀ ਲੈ ਕੇ ਆਇਆ ਨੀ ਜਗਣ ਬੱਤੀਆਂ, ਵੀਰਾ ਵਹੁਟੀ ਲੈ ਕੇ ਆਇਆ ਨੀ ਜਗਣ ਬੱਤੀਆਂ, ਸੋਹਣੀ ਭਾਬੋ ਨੂੰ ਤਾਂ
ਆਏ ਨੇ ਜੀ, ਨਾਨਕੇ ਆਏ ਨੇ, ਕੀ ਕੁਝ ਲਿਆਏ ਨੇ ਜੀ, ਕੀ ਕੁਝ ਲਿਆਏ ਨੇ, ਲਿਆਏ
ਪਬਲਿਸਿਟੀ ਨਹੀਂ ਮੰਗੀ, ਕਦੀ ਕੁਝ ਨਹੀਂ ਮੰਗਿਆ। ਤਮਾਸ਼ਾ ਸ਼ੁਰੂ ਹੈ ਜੀ। ਹਾਂਜੀ।
ਵੇ ਪੁੱਤ ਜੀਤੇ, ਵੇ ਉੱਠ, ਸਵੇਰ ਹੋ ਗਈ, ਤੂੰ ਰੋਟੀ ਨਹੀਂ ਖਾਣੀ ਗੀ? ਵੇ ਪੁੱਤ, ਮੈਂ ਤਾਂ ਕਦੇ ਗੁਆਂਢੀਆਂ ਘਰੋਂ ਕੌਲੀ ਦਾਲ ਦੀ ਨਹੀਂ ਲੈਣ ਗਈ ਸੀ, ਆ ਤੇਰੇ ਨਸ਼ੇ ਨੇ ਮੈਨੂੰ ਨਸ਼ਾ ਮੰਗਣ ਲਾਤਾ। ਵੇ ਪੁੱਤ, ਮੈਂ ਅੱਜ ਤੇਰੇ ਕਰਕੇ ਘਰ ਘਰ ਦਰਾਂ ਤੇ ਮੰਗਦੀ ਫਿਰਦੀ ਆ। ਵੇ ਪੁੱਤ, ਆਪਣੇ ਘਰ ਦੇ ਸਾਰੇ ਭਾਂਡੇ ਵੇਚਦੇ, ਇੱਕ ਇੱਕ ਕਰਕੇ ਸਾਰਾ ਸਮਾਨ ਵੇਚਤਾ, ਤੇ ਤੇਰੀ ਮਾਂ ਹੀ ਰਹਿ ਗਈ ਆ, ਤੇ ਕਿਤੇ ਇਹਨੂੰ ਹੀ ਨਾ ਵੇਚਦੀ ਤੂੰ। ਉੱਠ ਜੀਤੇ, ਰੋਟੀ ਖਾ ਲਾ। ਜੀਤੇ, ਆ ਦੇਖ ਤੇਰੇ ਲਈ ਭੁੱਕੀ ਮੰਗ ਕੇ ਆਈ ਤੇਰੇ ਚਾਚੇ ਤੋਂ ਵੇ। ਜੀਤੇ, ਜੀਤੇ, ਉੱਠ ਵੇ, ਤੂੰ ਕਿਉਂ ਨਹੀਂ ਉੱਠਦਾ? ਆ ਵੇ ਜੀਤੇ, ਆ ਵੇ ਮਰ ਗਈ। ਆ ਜੀਤੇ, ਉੱਠ। ਜੀਤੇ, ਜੀਤੇ, ਚੁੱਪ ਲੈ ਲਾ। ਜੀਤੇ, ਮੇਰੇ ਮਾਰ ਲੈ ਲਾ। ਜੀਤੇ, ਉੱਠ ਵੇ ਜੀਤੇ, ਉੱਠ।
ਯਾਰ ਯਾਰਾਂ ਦੀਆਂ ਬਾਵਾਂ, ਯਾਰਾਂ ਬਿਨ ਕੀ ਜਿਉਣਾ, ਲੁੱਟੀਆਂ ਲੱਗਦੀਆਂ ਥਾਵਾਂ।
ਪੰਜਾਬ ਦੀਆਂ ਤੇ ਸੰਸਕਾਰਾਂ ਨਾਲ ਪਲੀ ਆਂ, ਬਾਪੂ ਦੀ ਪੱਗ ਦੀ ਸ਼ਾਨ ਆ ਤੇ ਮਾਂ ਦੀ ਮੈਂ ਪਰੀ ਆਂ। ਮੇਰੇ ਮਾਪਿਆਂ 'ਚ ਵਸਦੀ ਮੇਰੀ ਜਾਨ ਆ। ਦਿਲ ਤੋਂ ਤੁਹਾਡਾ ਸਤਿਕਾਰ ਕਰਦੀ ਸੁਖਮਨਜੋਤ ਕੌਰ ਮੇਰਾ ਨਾਮ ਆ, ਸੁਖਮਨਜੋਤ ਕੌਰ ਮੇਰਾ ਨਾਮ ਆ। ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਪਿੰਡ ਝੋਰੜ ਦੀ ਵਸਨੀਕ ਹਾਂ। ਮੇਰੀ
ਯਾਰ ਯਾਰਾਂ ਦੀਆਂ ਬਾਵਾਂ, ਯਾਰਾਂ ਬਿਨ ਕੀ ਜਿਉਣਾ, ਲੁੱਟੀਆਂ ਲੱਗਦੀਆਂ।
ਪੰਜਾਬਣ ਹੋਣ ਦਾ ਮੇਰੇ ਵਿੱਚ।
ਤਿਆਰ ਕਰਕੇ ਸਾਡੇ ਕੋਲ ਅੱਜ ਫੁੱਲਾਂ ਵਾਂਗੂ ਨਿਖਾਰ ਕੇ ਲਿਆਏ ਸੀ। ਜਿਹੜਾ ਸੈਕਿੰਡ ਨਾਲ ਅਸੀਂ ਲਗਾਇਆ ਹੈ, ਇਹ ਥਰਡ ਆ ਗਈ ਨਾ ਬੱਚੀ ਤੇ ਇਹਨਾਂ ਦਾ।
ਜੀ ਖੋਲ ਜੋ ਮਾੜਾ ਮਾੜਾ।
ਹੁਣ ਸਾਡੇ ਕੋਲੇ ਜਿਹੜੇ ਕੰਸੋ ਜਿਨ੍ਹਾਂ ਨੇ ਬੈਸਟ ਪਰਫਾਰਮੈਂਸ ਦਿੱਤੀ ਹੈ, ਪੇਰੈਂਟਸ ਨਾਲ ਜੁੜ ਜਾਂਦੇ ਤਾਂ ਵਧੀਆ ਸੀ। ਇਹ ਹਰ ਸਾਲ ਫਸਟ ਆਉਂਦੀ ਹੈ ਜੀ। ਐਤਕੀ ਥੋੜੀ ਆਵਾਜ਼ ਹੀ ਆ ਗਈ, ਚਲੋ ਦੇਖਦੇ ਹਾਂ ਵੀ ਹੋਰ ਵੀ ਹੋ ਸਕਦੀ ਹੈ ਕੋਈ ਹੋਰ ਕੁੜੀ। ਉਹ ਸਾਰੀਆਂ ਹੀ ਹੈ, ਦੇਖਦੇ ਆਪਾਂ ਫੋਟੋ ਫੋਟੋ ਆ ਗਏ ਆ ਜਾਓ।
ਮੈਂ ਇਹ ਗੱਲ ਕਹਿਣਾ ਚਾਹੁੰਦੀ ਹਾਂ ਕਿ ਇੱਥੇ ਆਲ 'ਚ ਸਾਰੇ ਹੀ ਬੱਚੇ ਬਹੁਤ ਵਧੀਆ ਸੀਗੇ, ਬਟ ਇਹ ਲੜਕੀ ਨੇ ਇੰਨਾ ਅੱਛਾ ਕੀਤਾ ਸੀਗਾ, ਸਾਡਾ ਦਿਲ ਖੁਸ਼ ਹੋ ਗਿਆ ਸੀ ਇਹਨੂੰ ਦੇਖ ਕੇ ਕਿ all over the dress and everything ਜਿਹੜਾ ਸੀਗਾ ਨਾ, ਹ- ਆਪਾਂ ਹਰ ਇੱਕ ਚੀਜ਼ ਦੇਖੀ ਹੈ। ਕੁਛ ਨਿੱਕੀਆਂ ਨਿੱਕੀਆਂ ਕਮੀਆਂ ਸੀਗੀਆਂ ਹਰ ਇੱਕ ਦੇ ਵਿੱਚ, ਕਿਸੇ ਦੇ ਡਰੈਸ ਦੇ ਲੈ ਕੇ ਜਾਂ ਕਿਸੇ ਦੀ ਜੁਐਲਰੀ ਨੂੰ ਲੈ ਕੇ, ਹਨਾ, ਨਿੱਕੀਆਂ ਨਿੱਕੀਆਂ ਚੀਜ਼ਾਂ ਸੀ ਜਿਹਦੇ ਕਰਕੇ ਸਾਨੂੰ ਥੋੜ੍ਹਾ ਜਿਹਾ ਨੰਬਰਾਂ ਨੂੰ ਲੈ ਕੇ ਕਰਨਾ ਪਿਆ। ਸੋ ਆਲ ਓਵਰ ਮੇਰੇ ਵੱਲੋਂ ਜਿੰਨੇ ਵੀ ਇੱਥੇ ਪਾਰਟੀਸਪੈਂਟ ਬੈਠੇ ਹੋਏ ਨੇ, ਸਾਰੇ ਹੀ ਫਸਟ ਨੇ, ਕਿਉਂਕਿ ਸਾਡੇ ਲਈ ਇਹ ਚੀਜ਼ ਬਹੁਤ ਵਧੀਆ ਹੈ ਕਿ ਇੰਨੇ ਬੱਚੇ ਇੰਨੇ ਤਾਦਾਦ ਵਿੱਚ ਆਏ ਹੋਏ ਨੇ ਔਰ ਸਾਨੂੰ ਸਾਰਿਆਂ ਨੂੰ ਮਿਲਣ ਦਾ ਮੌਕਾ ਮਿਲਿਆ। And thank you sir ਤੁਹਾਡਾ, ਜਿਨ੍ਹਾਂ ਨੇ ਸਾਨੂੰ ਇੰਨਾ ਮਾਣ ਬਖਸ਼ਿਆ, ਮੌਕਾ ਦਿੱਤਾ।
ਕੋਈ ਦੱਸ, ਪਰ ਕਿਸੇ ਨੇ ਇੰਨਾ ਇੰਟਰਸਟ ਨਹੀਂ ਲਿਆ ਦੇਖਣ 'ਚ। ਪਲੀਜ਼ ਪਹਿਲਾਂ ਜ਼ੋਰਦਾਰ ਤਾੜੀਆਂ ਮਾਰੋ। ਬਣਦੀ ਹੈ ਫਸਟ। ਸਾਡੇ ਕੋਲੇ ਵਿਰਾਸਤ ਇੱਕ ਸਹੀ ਸੈਕਿੰਡ ਹੈ, ਜਿਹੜੀ ਬ੍ਰੈਕਟਡ ਸੈਕਿੰਡ ਹੈ ਵੀਹ ਕਰ ਲੈਣੇ ਆਪਣੇ ਥੱਲੇ ਨਾਂ ਲਿਖੇ ਹੋਏ ਆ, ਮੈਨੂੰ ਪੜ੍ਹਨ 'ਚ ਬੜੀ ਇੱਕ ਜਿਹੜੀ ਸਾਰੇ ਬੱਚਿਆਂ ਨੂੰ ਪ੍ਰਾਈਜ਼ ਦੇਣੇ ਆ, ਬਾਕੀਆਂ ਨੂੰ ਸਨਮਾਨ ਤਾਂ ਅਸੀਂ ਫਿਰ ਕਰ ਲਾਂਗੇ। ਜਿਹੜੇ ਦਾ ਹੌਸਲਾ ਬਹੁਤ ਵੱਧ ਹੈ। ਦੇਖ ਆ ਸੱਗੀ ਫੁੱਲ ਸਿਰੇ ਲਾ ਕੇ ਮੈਨੂੰ ਫੋਟੋ ਖਿੱਚ ਨਾ ਡਿਸਕਸ ਹੁੰਦਾ ਸੀ। ਕੋਡ ਨੰਬਰ ਸਤਾਈ ਸੀ ਉਹਦਾ, ਜੈਸਮੀਨ ਤੇਰਾ ਹੀ ਸੀ। ਪਿੱਛੇ ਥੋੜਾ ਥੋੜਾ ਪਿੱਛੇ ਹੋ ਜਾਓ, ਕਹਿੰਦੇ ਫੋਟੋ ਸੋਹਣੀ ਆਊਗੀ। ਸੀਨੀਅਰ ਕੁੜੀ ਹੈ, ਸੀਨੀਅਰ ਇੱਕ ਕੁੜੀ ਜਿਹੜੀ ਫਸਟ ਪ੍ਰਾਈਜ਼ ਲੈ ਗਈ, ਉਹ ਕਿੱਥੇ? Thank you madam.
Ma'am, ਜੋ ਅੱਜ ਪ੍ਰੋਗਰਾਮ ਕਰਵਾਇਆ ਗਿਆ ਮਿਸ ਪੰਜਾਬਣ ਲੋਹੜੀ ਧੀਆਂ ਦੀ, ਕਿਵੇਂ ਲੱਗਿਆ ਜੱਜਮੈਂਟ ਕਰਕੇ, ਕਿੱਦਾਂ ਦੀ ਰਹੀ ਤੁਹਾਨੂੰ?
Thank you very much.
ਸਤਿ ਸ਼੍ਰੀ ਅਕਾਲ ਜੀ। ਸਭ ਤੋਂ ਪਹਿਲਾਂ ਕਹਿੰਦੇ ਧੀਆਂ ਦਾ ਸਤਿਕਾਰ ਕਰੋ, ਪੁੱਤਰਾਂ ਵਾਂਗੂ ਪਿਆਰ ਕਰੋ। ਧੀਆਂ ਦਾ ਸਤਿਕਾਰ ਕਰੋ, ਪੁੱਤਰਾਂ ਵਾਂਗੂ ਪਿਆਰ ਕਰੋ। ਕੁੱਖ 'ਚ ਧੀ, ਜ਼ਮੀਨ 'ਚ ਪਾਣੀ, ਨਾ ਸਾਂਭੇ ਤਾਂ ਖਤਮ ਕਹਾਣੀ, ਨਾ ਸਾਂਭੇ ਤਾਂ ਖਤਮ ਕਹਾਣੀ। ਮੈਂ ਗੁਰਮੀਤ ਕੌਰ ਮਾਹਲ ਸ਼੍ਰੀ ਅੰਮ੍ਰਿਤਸਰ ਸਾਹਿਬ ਤੋਂ ਅ, ਆਈ ਹਾਂ ਜੀ। ਜਿਹੜੀ ਇਹ ਲੋਹੜੀ ਧੀਆਂ ਦੀ ਮਲੋਟ ਅ, ਕਰਵਾਈ ਹੈ, ਬਹੁਤ ਸੋਹਣਾ ਇਹ ਅ, ਪ੍ਰੋਗਰਾਮ ਸੀਗਾ, ਠੀਕ ਹੈ ਜੀ, ਮਿਸ ਪੰਜਾਬਣ ਜਿਹੜਾ ਕਰਵਾਇਆ ਗਿਆ ਹੈ। ਔਰ ਮੈਂ ਇਹੀ ਗੱਲ ਕਹਿਣੀ ਆ ਕਿ ਅ, ਮਤਲਬ ਧੀਆਂ ਨੂੰ ਹੈ ਨਾ ਤੁਸੀਂ ਪੁੱਤਰਾਂ ਵਾਂਗ ਹੀ ਸਾਰਾ ਕੁਝ ਸਮਝੋ ਔਰ ਵੱਧ ਤੋਂ ਵੱਧ ਇਹਨਾਂ ਨੂੰ ਅ, ਵੱਧ ਚੜ੍ਹ ਕੇ ਹਿੱਸਾ ਲੈਣਾ ਚਾਹੀਦਾ ਹੈ ਨਾ ਇਹੋ ਜਿਹੇ ਪ੍ਰੋਗਰਾਮ 'ਚ। ਔਰ ਮੈਂ ਬਹੁਤ ਧੰਨਵਾਦ ਕਰਦੀ ਹਾਂ ਸੁਸ਼ੀਲ ਸਰ ਦਾ, ਜਿਨ੍ਹਾਂ ਨੇ ਬਹੁਤ ਵਧੀਆ ਇਹ ਪ੍ਰੋਗਰਾਮ ਕੀਤਾ। ਇਸ ਪ੍ਰੋਗਰਾਮ ਦੇ ਵਿੱਚ ਧੀਆਂ ਲਈ ਕੋਈ ਐਂਟਰੀ ਫੀਸ ਨਹੀਂ ਸੀਗੀ ਔਰ ਇੰਨਾ ਕੁ ਜ਼ਿਆਦਾ ਫਸਵਾਂ ਮੁਕਾਬਲਾ ਸੀਗਾ ਕਿ ਸਾਨੂੰ ਜੱਜਮੈਂਟ ਕਰਨੀ ਔਖੀ ਹੋਈ ਪਈ ਸੀਗੀ। ਧੰਨਵਾਦ।
ਕਿਵੇਂ ਲੱਗਿਆ ਤੁਹਾਨੂੰ?
ਦੋ ਵਿਹੜਿਆਂ ਦੀ ਸ਼ਾਨ ਨੇ ਕੁੜੀਆਂ, ਕਿਸੇ ਰੱਬੀ ਸੁਰ ਦਾ ਰਾਗ ਨੇ ਕੁੜੀਆਂ, ਬਾਬਲ ਦੇ ਘਰ ਚਿੜੀਆਂ ਕੁੜੀਆਂ, ਸਹੁਰੇ ਘਰ ਦਾ ਬਾਗ ਨੇ ਕੁੜੀਆਂ, ਸਹੁਰੇ ਘਰ ਦਾ ਬਾਗ ਨੇ ਕੁੜੀਆਂ। ਸਤਿ ਸ਼੍ਰੀ ਅਕਾਲ ਜੀ, ਮੈਂ ਜਸਵੀਰ ਕੌਰ ਵਿਰਦੀ, ਸ਼ਹਿਰ ਬੁਢਲਾਡਾ, ਜ਼ਿਲ੍ਹਾ ਮਾਨਸਾ ਤੋਂ। ਸਾਡੇ ਬਹੁਤ ਹੀ ਸਤਿਕਾਰਯੋਗ ਸ਼੍ਰੀ ਸੁਸ਼ੀਲ ਖੁੱਲਰ ਜੀ, ਜੋ ਕਿ ਓਨਰ ਨੇ ਇੰਡੀਅਨ ਫੋਕ ਡਾਂਸ ਅਕੈਡਮੀ ਤੋਂ, ਉਹਨਾਂ ਵੱਲੋਂ ਆਏ ਹਰ ਸਾਲ ਬਹੁਤ ਹੀ ਵਧੀਆ ਇਹ ਉਪਰਾਲਾ ਕਰਵਾਇਆ ਜਾਂਦਾ ਤੇ ਇਸ ਸਾਲ ਉਹਨਾਂ ਨੇ ਧੀਆਂ ਦੀ ਲੋਹੜੀ ਜੋ ਮਨਾਈ ਹੈ ਔਰ ਮਿਸ ਪੰਜਾਬਣ ਵੀ ਜੇਤੂ ਕੀਤੀਆਂ ਨੇ ਲੜਕੀਆਂ ਇੱਥੋਂ। ਅਸੀਂ ਬੜੀ ਔਖੀ ਸੀ ਜੱਜਮੈਂਟ ਕਰਨੀ ਸੀਨੀਅਰਸ ਦੀ। ਬੜਾ ਅੱਛਾ ਲੱਗਿਆ, ਬਹੁਤ ਵਧੀਆ ਲੱਗਿਆ, ਬੜਾ ਫਸਵਾਂ ਮੁਕਾਬਲਾ ਸੀ ਤੇ ਬੜਾ ਵਧੀਆ ਉਪਰਾਲਾ ਮਲੋਟ ਸ਼ਹਿਰ ਵਾਸੀਆਂ ਦਾ, ਐਡੇ ਅੱਛੇ ਅੱਛੇ ਸਪੋਰਟਰ ਜਿਹੜੇ ਉਹ ਨਾਲ ਖੜੇ ਹੈਗੇ ਤੇ ਸਰ ਹਮੇਸ਼ਾ ਹੀ ਇੱਦਾਂ ਇੰਨੇ ਵਧੀਆ ਪ੍ਰੋਗਰਾਮ ਕਰਵਾਉਂਦੇ ਰਹਿਣ, ਧੀਆਂ ਦਾ ਸਤਿਕਾਰ ਕਰਦੇ ਰਹਿਣ। Thank you. ਹਾਂਜੀ, ਕਿਉਂਕਿ ਛੇ ਸੱਤ ਮਹੀਨਿਆਂ ਤੋਂ ਕਰੋਨਾ ਤੋਂ ਬਾਅਦ, ਇੰਨੇ ਔਖਾ ਸਮਾਂ ਲੰਘਾਉਣ ਤੋਂ ਬਾਅਦ ਇਹ ਹੁਣ ਬੱਚਿਆਂ ਲਈ ਇੱਕ ਬੜਾ ਵਧੀਆ ਸੀ। ਪਹਿਲੀ ਵਾਰੀ ਸ਼ਾਇਦ ਇੰਨਾ ਇਕੱਠ ਹੋਇਆ ਹੈਗਾ ਔਰ ਉਹਨਾਂ 'ਚ ਬੜਾ ਹੀ ਚਾਅ ਮੁਲਾਰ ਦੇਖਿਆ ਗਿਆ। ਬੜਾ ਵਧੀਆ ਉਹਨਾਂ ਨੇ ਇੱਥੇ ਪਰਫੋਰਮ ਕੀਤਾ, ਆਪਣੀ ਆਪਣੀ ਪੇਸ਼ਕਾਰੀ ਦਿੱਤੀ, ਬੜਾ ਜੋਸ਼ ਲੜਕੀਆਂ 'ਚ ਦੇਖਿਆ ਜੀ, ਬਹੁਤ ਵਧੀਆ ਲੱਗਿਆ।
ਬੱਚੇ, ਤੁਸੀਂ ਅੱਜ ਮਲੋਟ ਸ਼ਹਿਰ ਦੇ ਵਿੱਚ ਜੋ ਮਿਸ ਪੰਜਾਬਣ ਪ੍ਰੋਗਰਾਮ ਕਰਵਾਇਆ ਲੋਹੜੀ ਧੀਆਂ ਦੀ ਵੱਲੋਂ, ਉਸ ਵਿੱਚੋਂ ਤੁਸੀਂ ਮਿਸ ਪੰਜਾਬਣ ਚੁਣੇ ਗਏ ਹੋ, ਤੁਹਾਨੂੰ ਕਿਵੇਂ ਲੱਗ ਰਿਹਾ ਉਹਦੇ ਬਾਰੇ?
ਹਾਂਜੀ,
ਸਭ ਤੋਂ ਪਹਿਲਾਂ ਤਾਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਅਤੇ ਅੱਜ ਮੈਨੂੰ ਬਹੁਤ ਖੁਸ਼ੀ ਹੋ ਰਹੀ ਹੈ ਕਿ ਮੈਂ ਮਿਸ ਪੰਜਾਬਣ ਚੁਣੀ ਗਈ ਹਾਂ। ਮੈਂ ਸਰ ਦਾ thanks ਕਰਦੀ ਹਾਂ ਜਿਨ੍ਹਾਂ ਨੇ ਇੰਨਾ ਸੋਹਣਾ ਪਲੈਟਫਾਰਮ ਦਿੱਤਾ ਅਤੇ ਮੈਨੂੰ ਆਪਦੀ ਕਲਾ ਦਿਖਾਉਣ ਦਾ ਮੌਕਾ ਮਿਲਿਆ। ਅੱਜ ਮੈਨੂੰ ਇੰਨੀ ਜ਼ਿਆਦਾ ਖੁਸ਼ੀ ਹੋ ਰਹੀ ਹੈ, ਮੈਂ ਤੁਹਾਨੂੰ ਦੱਸ ਨਹੀਂ ਸਕਦੀ। ਅਤੇ ਮੈਂ ਤਲਵੰਡੀ ਸਾਬੋ ਤੋਂ ਆਈ ਹਾਂ, ਜੋ ਜ਼ਿਲ੍ਹਾ ਬਠਿੰਡਾ।
ਮਿਸ ਪੰਜਾਬਣ ਚੁਣੇ ਗਏ ਹੋ, ਤੁਹਾਨੂੰ ਲੱਗਦਾ ਵੀ ਆਪਣੇ ਸੱਭਿਆਚਾਰ ਨੂੰ ਜੋ ਲੋਕ ਆ ਜਾਂ ਬੱਚੇ ਆ ਭੁੱਲ ਰਹੇ ਵੀ ਇਹ ਪ੍ਰੋਗਰਾਮਾਂ ਦੀ ਬਹੁਤ ਜ਼ਿਆਦਾ ਲੋੜ ਹੈ?
ਮੈਂ ਇੱਕ ਗੱਲ ਕਹਿਣਾ ਚਾਹਾਂਗੀ ਸਰ ਕਿ ਲੋਕ ਕਹਿ ਦਿੰਦੇ ਆ ਕਿ ਆਪਣਾ ਜਿਹੜਾ ਪੰਜਾਬੀ ਸੱਭਿਆਚਾਰ ਹੈ ਅਲੋਪ ਹੋ ਰਿਹਾ। ਅਲੋਪ ਨਹੀਂ ਹੋ ਰਿਹਾ, ਉਹ ਸਾਡੇ ਰਗ ਰਗ ਦੇ ਵਿੱਚ ਵਸਿਆ ਹੋਇਆ, ਬਸ ਲੋੜ ਆ ਉਹਨੂੰ ਸੰਭਾਲਣ ਦੀ। ਸਾਡੇ ਜਿਹੜੇ ਮੰਮੀ ਪਾਪਾ ਨੇ ਉਹ ਸਾਨੂੰ ਦੱਸਣ ਕਿ ਹਾਂ, ਪਹਿਲਾਂ ਦੇ ਟਾਈਮਾਂ 'ਚ ਇਹ ਚੀਜ਼ਾਂ ਹੁੰਦੀਆਂ ਸੀਗੀਆਂ, ਫਿਰ ਆਪਣਾ ਜਿਹੜਾ ਸੱਭਿਆਚਾਰ ਉਹ ਕਿਤੇ ਅਲੋਪ ਨਹੀਂ ਹੋਊਗਾ, ਉਹ ਵਾਪਸ ਆਏਗਾ। ਪਰ ਆਪਾਂ ਇਹ ਨਹੀਂ ਕਹਿ ਸਕਦੇ ਕਿ ਉਹ ਅਲੋਪ ਹੋ ਰਿਹਾ ਹੈਗਾ।
ਇੱਕ ਤੁਸੀਂ ਦੱਸੋ ਵੀ ਪ੍ਰੋਗਰਾਮ ਦੇ ਵਿੱਚ ਜਦੋਂ ਸੌਂਗ ਜਾਂ ਪੇਸ਼ਕਾਰੀ ਖਤਮ ਹੁੰਦੀ, ਉਸ ਤੋਂ ਬਾਅਦ ਖੁੱਲ੍ਹ ਸਾਹਿਬ ਵੱਲੋਂ ਸਵਾਲ ਕੀਤਾ ਜਾਂਦਾ ਸੀ, ਉਹਨੂੰ ਤੁਸੀਂ ਕਿਵੇਂ ਦੇਖਦੇ ਹੋ?
ਹਾਂਜੀ। ਬਿਲਕੁਲ।
ਵੀ ਜਿੰਨੀ ਆਡੀਅੰਸ ਸੀ ਉਹਨਾਂ ਨੂੰ ਵੀ ਨਹੀਂ ਪਤਾ ਸੀ, ਉਹ ਜਾਣਕਾਰੀ ਦਿੱਤੀ, ਉਹਨੂੰ ਤੁਸੀਂ ਕਿਵੇਂ ਦੇਖਦੇ, ਕਿਵੇਂ ਸਮਝਦੇ ਵੀ ਬਹੁਤ ਵਧੀਆ ਹੈ?
ਨਹੀਂ ਸਰ, ਇਹ ਬਹੁਤ ਗਲਤ ਗੱਲ ਹੈ ਕਿਉਂਕਿ ਆਪਣਾ ਵਿਰਸਾ ਇੰਨਾ ਜ਼ਿਆਦਾ ਅਮੀਰ ਹੈ, ਜੇ ਆਪਾਂ ਇਹਨੂੰ ਭੁੱਲ ਕੇ ਆਪਾਂ ਵੈਸਟਰਨ ਵੱਲ ਜਾਵਾਂਗੇ ਤਾਂ ਆਪਣੀ ਬਹੁਤ ਗੱਲ ਗਲਤ ਗੱਲ ਹੈ ਇਹ, ਕਿਉਂਕਿ ਆਪਣੇ ਵਿਰਸੇ ਵਿੱਚ ਬਹੁਤ ਸਾਰੀਆਂ ਇਹੋ ਜਿਹੀਆਂ ਚੀਜ਼ਾਂ, ਜੇ ਆਪਾਂ ਇਹਨੂੰ ਸਿੱਖੀਏ ਨਾ, ਬਹੁਤ ਅੱਗੇ ਤੱਕ ਆਪਾਂ ਵੱਧ ਸਕਦੇ ਹਾਂ। ਆਪਣੇ ਮਾਣ ਦੀ ਗੱਲ, ਆਪਣਾ ਪਹਿਰਾਵਾ, ਖਾਣ ਪੀਣ, ਆਪਣੇ ਜਿਹੜੇ ਰਿਵਾਜ਼ ਨੇ ਉਹ ਇੰਨੇ ਕੁ ਜ਼ਿਆਦਾ ਅਮੀਰ ਹੈ, ਆਪਣੀ ਵਿਰਸੇ ਦੀ ਕੋਈ ਰੀਸ ਨਹੀਂ ਕਰ ਸਕਦਾ।
ਮੇਰਾ ਨਾਮ ਮੇਰਾ ਨਾਮ ਪ੍ਰਭਨੂਰ ਕੌਰ ਢਿੱਲੋਂ ਹੈ, ਮੈਂ ਤਲਵੰਡੀ ਸਾਬੋ ਤੋਂ ਰਹਿਣ ਵਾਲੀ ਹਾਂ। ਪਹਿਲਾਂ ਤਾਂ ਮੈਂ ਸੁਸ਼ੀਲ ਖੁੱਲਰ ਸਰ ਜੀ ਦਾ thanks ਕਰਦੀ ਹਾਂ, ਕਿਉਂਕਿ ਉਹਨਾਂ ਨੇ ਮੈਨੂੰ ਇੰਨਾ ਪਲੈਟਫਾਰਮ ਦਿੱਤਾ ਅਤੇ ਮੈਂ ਇੱਥੇ ਆ ਕੇ ਅੱਜ ਆਪਣੀ ਗੈਸਟ ਪਰਫੋਰਮੈਂਸ ਦਿੱਤੀ।
ਬੇਟੇ, ਅੱਜ ਤੱਕ ਤੁਸੀਂ ਕਿੰਨੇ ਮੈਡਲ ਜਿੱਤ ਚੁੱਕੇ ਹੋ?
ਮੈਂ ਕਮ ਸੇ ਕਮ ਲਗਭਗ ਸੈਂਤੀ ਮੁਕਾਬਲੇ ਜਿੱਤ ਚੁੱਕੀ ਹਾਂ।
ਬੇਟੇ, ਜੋ ਅੱਜ ਮਿਸ ਪੰਜਾਬਣ ਪ੍ਰੋਗਰਾਮ ਮਲੋਟ ਸ਼ਹਿਰ ਦੇ ਵਿੱਚ ਕਰਵਾਇਆ ਗਿਆ ਸੀ ਗਿਆ ਸੀ ਉਸ ਦੇ ਵਿੱਚ ਤੁਸੀਂ ਫਸਟ ਆਏ ਹੋ, ਤੁਹਾਨੂੰ ਕਿਵੇਂ ਲੱਗ ਰਿਹਾ?
ਮੈਨੂੰ ਬਹੁਤ ਅੱਛਾ ਲੱਗ ਰਿਹਾ ਹੈ। ਮੈਂ।